ਪੰਜਾਬ ਵਿਜੀਲੈਂਸ ਬਿਊਰੋ ਨੇ ਅਮਰੀਕਾ ਵਾਸੀ ਇੱਕ ਪ੍ਰਵਾਸੀ ਭਾਰਤੀ ਐਨ ਆਰ ਆਈ ਲੁਧਿਆਣਾ ਸਥਿਤ 14 ਕਨਾਲ ਕੀਮਤੀ ਜ਼ਮੀਨ ਦੀ ਜਾਲੇ ਦਸਤਾਵੇਜ਼ ਰਾਹੀਂ ਧੋਖਾਧੜੀ ਨਾਲ ਵੇਚਣ ਤੇ ਖਰੀਦਣ ਦੇ ਦੋ ਸ਼ੇਠ ਨੋ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਹੈ। ਇਸ ਸਬੰਧੀ ਵਿジネス ਬਿਊਰੋ ਨੇ ਲੁਧਿਆਣਾ ਦੇ ਵਕੀਲ ਗੁਰਚਰਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਜਿਸ ਨੇ ਜ਼ਮੀਨ ਦੀ ਜਾਲੇ ਰਜਿਸਟਰੀ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਇਸ ਸਬੰਧੀ ਸਾਰੀ ਜਾਣਕਾਰੀ ਵਿジネス ਬਿਊਰੋ ਦੇ ਸਰਕਾਰੀ ਬੁਲਾਰਿਆਂ ਦਿੱਤੀ ਹੈ। ਅਜੂ ਬ੍ਰੀਫ ਕਰੂ ਇਸ ਦਾ ਸਾਰਾ ਮਹੱਤਵ ਇਹ ਹੈ ਇਹ ਆਪਣੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਸਾਡੇ ਚੀਫ ਡਾਇਰੈਕਟਰ ਸਾਹਿਬ ਦਾ ਮੈਸੇਜ ਆਇਆ ਸੀਗਾ ਤੇ ਉਹ ਅਸੀਂ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਸੀ ਤਹਿਸੀਲ ਵੈਸਟ ਦੀ 21 2 25 ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ 11 ਤਰੀਕ ਨੂੰ ਇੱਕ ਰਜਿਸਟਰੀ ਹੋਈ ਹੈ 1.5 ਕਿਲਾ ਜਮੀਨ ਦਾ ਸੌਦਾ ਹੋਇਆ ਔਰ ਜਿਹੜਾ ਦੀਪ ਸਿੰਘ ਜਿਹੜਾ ਉਹ ਚ ਵੇਚਣ ਵਾਲਾ ਹੈਗਾ ਉਹਦੇ ਵੱਲੋਂ ਇਹ ਜਮੀਨ ਵੇਚੀ ਗਈ ਦੱਸੀ ਗਈ ਸੀ ਔਰ ਜਦੋਂ ਕਿ ਉਹ ਦੀਪ ਸਿੰਘ ਜਿਹੜਾ ਹੈਗਾ ਉਹ ਯੂ ایس ਏ ਰਹਿੰਦਾ ਹੈਗਾ ਇਹ ਫਰਾਡ ਹੋ ਗਿਆ ਔਰ ਰਜਿਸਟਰੀ ਹੋਈ ਬਾਅਦ ਵਿੱਚ ਫਿਰ ਸਾਡੇ ਜੋ ਧਿਆਨ ਚ ਸਾਰੇ ਫਿਰ ਸਾਡੇ ਡੀਐਸਪੀ ਰੇਂਜ ਉੱਥੇ ਗਏ ਸੀ ਸਰਪ੍ਰਾਈਜ਼ ਚ ਗਏ ਤੇ ਤਰ੍ਹਾਂ ਡਾਕੂਮੈਂਟ ਸਾਰੇ ਕਬਜ਼ੇ ਲੈ ਸੀਗੇ ਬਾਅਦ ਚ ਸਾਰੀ ਵੈਰੀਫਿਕੇਸ਼ਨ ਕੀਤੀ ਵੈਰੀਫਿਕੇਸ਼ਨ ਕਰਨ ਦੇ ਬਾਅਦ ਇਹੀ ਪਾਇਆ ਗਿਆ ਕਿ ਉਹ ਜਾਲੀਦੀਪ ਸਿੰਘ ਜਿਹੜਾ ਸੀਗਾ ਉਹਨੇ ਇੱਕ ਫੇਕ ਆਧਾਰ ਕਾਰਡ ਔਰ ਪੈਨ ਕਾਰਡ ਉਹ ਪ੍ਰੋਡਿਊਸ ਕੀਤਾ ਸੀ ਜਿਹੜਾ ਕਿ ਕਿਸੇ ਨੇ ਵੀ ਵੈਰੀਫਾਈ ਨਹੀਂ ਕੀਤਾ ਸਾਰਿਆਂ ਨੇ ਮਿਲੀ ਭੁਗਤਣ ਵਾਲੀ ਉਹਨੂੰ ਰਜਿਸਟਰੀ ਹੋਈ ਹੈ ਬਾਅਦ ਵਿੱਚ ਜਿਹੜਾ ਉਹ ਰਜਿਸਟਰੀ ਜਿਹੜੀ ਔਰ ਅਰੀਜਨਲ ਪੇਪਰ ਹੈ ਉਹ ਸਾਰਾ ਪੇਪਰ ਕਬਜ਼ੇ ਵਿੱਚ ਲੈ ਲਏ ਸੀ ਔਰ ਇਹਦੀ ਬਾਅਦ ਵਿੱਚ ਜਾਂਚ ਤੋਂ ਬਾਅਦ ਰਿਪੋਰਟ ਭੇਜੀ ਗਈ ਸੀ ਔਰ ਬਾਅਦ ਵਿੱਚ ਦਾ ਮਕਦਮਾ ਦਰਜ ਹੋਇਆ ਔਰ ਇਹਦੇ ਚ ਟੋਟਲ 9 ਦੋਸ਼ੀ ਨੇ ਇੱਕ ਦੋਸ਼ੀ ਗੁਰਚਰਨ ਸਿੰਘ ਦਾ ਐਡਵੋਕੇਟ ਜਿਹਨੇ ਗਵਾਈ ਪੈਸੋ ਗੁਫਤਾਰ ਕਰ ਲਿਆ। ਬਾਕੀ ਇੱਕ ਜਖਸੀਰ ਸਿੰਘ ਸਰਾ ਹੈਗੇ ਨੇ ਤਸੀਲਦਾਰ ਔਰ ਬਾਕੀ ਹੋਰ ਹੈਗੇ ਨੇ। ਇਹ ਸਾਰੇ ਇਹਨਾਂ ਦੀ ਗੁਫਤਾਰੀ ਦੀ ਕੋਸ਼ਿਸ਼ ਚੱਲੀ। ਸਰ ਕਿੰਨੇ ਜੀ ਕਿੰਨੇ ਸਾਰੇ ਸਰਕਾਰੀ ਮੁਲਾਜ਼ਮ ਕਿੰਨੇ ਨੇ ਤੇ ਪ੍ਰਾਈਵੇਟ ਮੁਲਾਜ਼ਮ ਕਿੰਨੇ ਆਏ ਚ? ਟੋਟਲ ਸਰਕਾਰੀ 4 ਨੇ ਜੀ। 4 5 4 ਤੇ 5 ਦੂਜੇ ਪ੍ਰਾਈਵੇਟ ਹੋਗੇ। ਇਹਦੇ ਵਿੱਚ ਸਰਕਾਰੀ ਵਿੱਚ ਕੌਣ-ਕੌਣ ਹੈ? ਤਸੀਲਦਾਰ ਸੁਮੇਤ। ਤਸੀਲਦਾਰ ਇੱਕ ਰਜਿਸਟਰੀ ਕਲਰਕ ਹੈ। ਔਰ ਪਤਿ ਇੱਕ ਕੰਪਿਊਟਰ ਆਪਰੇਟਰ ਵੀ ਹੈਗਾ ਕੰਪਿਊਟਰ ਆਪਰੇਟਰ ਜਿਹੜਾ ਇੱਕ ਦੀਪ ਸਿੰਘ ਨੰਬਰਦਾਰ ਜਿਹੜਾ ਬਣਿਆ ਸੀਗਾ ਇੱਕ ਵੀ ਨੰਬਰਦਾਰ ਹੀ ਉਹ ਉਹਨੇ ਵੀ ਗਵਾਈ ਪਾਈ ਹੈ ਕਿ ਸਾਰੇ ਭੱਜੇ ਹੋਏ ਨੇ ਕਿ ਕ੍ਰਿਸ਼ਨ ਕੁਪਾਲ ਕੀ ਕਰਦਾ ਸੀ ਉੱਥੇ ਜੀ ਇਹ ਰਜਿਸਟਰੀ ਕਲਰਕ ਹੈ ਰਜਿਸਟਰੀ ਕਲਰਕ ਹੈ ਕਿ ਹੋਰ ਵੀ ਇਹਨਾਂ ਸਾਰਿਆਂ ਨੂੰ ਲੈ ਕੇ ਗ੍ਰਿਫਤਾਰੀ ਵਾਸਤੇ ਕੋਈ ਟੀਮਾਂ ਕੋਈ ਹਾਂਜੀ ਚੱਲ ਰਹੀ ਕੋਸ਼ਿਸ਼ ਚੱਲ ਰਹੀ ਕਰ ਲਈ ਹੈ ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕਰਨ ਸਰ ਇਹ ਵੀ ਜਾਣ ਕੇ ਆਉਗਿਆ ਕਿ ਨਾ ਕੋ ਲੋਕ ਪਿਛਲੇ ਸਮੇਂ ਤੋਂ ਲਾਂਦਨੀ ਕੋ ਜਹੀ ਵੀ ਹੋ ਗੜਬਣੇ ਦੀ ਸਾਰੀ ਵੈਰੀਫਿਕੇਸ਼ਨ ਕਰਾਂਗੇ ਜੀ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਹਿਸਾਬ ਨਾਲ ਕਰ ਦੇਖਤੀ ਸਰ ਰਕਮ ਕਿੰਨੀ ਹੈ ਜੀ ਰਜਿਸਟਰੀ ਵਿੱਚ ਇਹ 30 ਲੱਖ ਹੈਗੀ ਹੈ 30 ਲੱਖ ਦੀ ਰਜਿਸਟਰੀ ਹੋਈ ਹੈ 30 ਲੱਖ 20 ਹਜ਼ਾਰ ਦੀ ਮਾਰਕੀਟ ਜਿਹੜੀ ਪ੍ਰਾਈਸ ਤਾਂ ਜਿਆਦਾ ਹੈ ਕਰੀਬ 4 ਕਰੋੜ ਦੇ ਕਰੀਬ ਹੈ ਕਿੱਲੇ ਦੀ ਆਪਾਂ ਜਿਹੜੀ ਕਲੈਕਟਰ ਰੇਟ 7.5 ਲੱਖ ਹੈਗਾ ਕਟ ਇੱਕ